ਨਮਸਕਾਰ, sachkahoon Punjabi newsbulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ 10 ਖਬਰਾਂ ਤੇ। supreme court ਨੇ ਈਡੀ ਦੇ ਮਨੀ ਲਾਂਡਰਿੰਗ ਕੇਸ ਦੇ ਵਿੱਚ Jharkhand ਦੇ ਸਾਬਕਾ ਮੁੱਖ ਮੰਤਰੀ hemant soren ਦੀ ਅੰਤਰਿਮ ਜ਼ਮਾਨਤ ਦੀ ਯਾਚਿਕਾ ਤੇ ਸੁਣਵਾਈ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ ਹੈ। ਬਕੌਲ ਕੋਰਟ ਨੇ ਕਿਹਾ ਹੈ ਕਿ ਸੋਰੇਨ ਦੀ ਯਾਚਿਕਾ ਦੇ ਵਿੱਚ ਇਹ ਨਹੀਂ ਦੱਸਿਆ ਗਿਆ ਕਿ ਨਿਚਲੀ ਅਦਾਲਤ ਨੇ ਈਡੀ ਦੀ ਸ਼ਿਕਾਇਤ ਤੇ ਸੰਗਿਆਨ ਲਿਆ ਹੈ ਅਤੇ ਉਹ ਉਹਨਾਂ ਦੀ ਜ਼ਮਾਨਤੀ ਯਾਚਿਕਾ ਖਾਰਜ ਕਰ ਚੁੱਕੀ ਹੈ। ਲੰਡਨ ਤੋਂ ਸਿੰਗਾਪੁਰ ਜਾ ਰਹੇ ਸਿੰਗਾਪੁਰ ਏਅਰਲਾਈਨਜ਼ ਦੇ ਇੱਕ ਵਿਮਾਨ ਨੂੰ ਭਿਆਨਕ ਤੂਫਾਨ ਦਾ ਸਾਹਮਣਾ ਕਰਨਾ ਪਿਆ। ਏਅਰ ਫਲਾਈਟ ਨੇ ਦੱਸਿਆ ਕਿ ਇਸ ਘਟਨਾ ਦੇ ਵਿੱਚ ਇੱਕ ਸ਼ਖਸ ਦੀ ਮੌਤ ਹੋ ਗਈ ਅਤੇ ਕਈ ਲੋਕ ਜ਼ਖਮੀ ਹੋ ਚੁੱਕੇ ਹਨ। ਘਟਨਾ ਦੇ ਵਕਤ ਵਿਮਾਨ ਨੇ 211 ਯਾਤਰੀ ਅਤੇ 18 ਕਰੂ ਮੈਂਬਰ ਸਨ ਸਵਾਰ। ਨੋਇਡਾ ਉੱਤਰ ਪ੍ਰਦੇਸ਼ ਦੇ ਸੈਕਟਰ 67 ਵਿੱਚ ਸਥਿਤ ਇੱਕ ਪਲਾਈਵੁੱਡ ਕੰਪਨੀ ਦੇ ਵਿੱਚ ਲੱਗੀ ਭਿਆਨਕ ਅੱਗ, ਜਿਸ ਦੇ ਬਾਅਦ ਦਮਕਲ ਵਿਭਾਗ ਦੀਆਂ ਦਰਜਨਾਂ ਗੱਡੀਆਂ ਮੌਕੇ ਤੇ ਪਹੁੰਚੀਆਂ। ਅੱਗ ਲੱਗਣ ਦੇ ਕਾਰਨ ਕੰਪਨੀ ਨੂੰ ਲੱਖਾਂ ਰੁਪਏ ਦਾ ਹੋ ਚੁੱਕਿਆ ਨੁਕਸਾਨ। ਪ੍ਰਸ਼ਾਸਨਿਕ ਅਧਿਕਾਰੀਆਂ ਦਾ ਕਹਿਣਾ ਹੈ ਕਿ ਅੱਗ ਕਿਸ ਵਜ੍ਹਾ ਦੇ ਨਾਲ ਲੱਗੀ ਹੈ, ਇਸ ਦਾ ਅਜੇ ਪਤਾ ਲਗਾਇਆ ਜਾ ਰਿਹਾ ਹੈ। ਹਾਦਸੇ ਦੇ ਵਿੱਚ ਫਿਲਹਾਲ ਕਿਸੇ ਦੇ ਹਤਾਹਤ ਹੋਣ ਦੀ ਨਹੀਂ ਮਿਲੀ ਸੂਚਨਾ। ਨੇਪਾਲ ਦੇ ਦਿੱਗਜ ਪਰਬਤਰੋਹੀ ਕਾਮੀ ਰੀਤਾ ਸ਼ੇਰਪਾ ਨੇ 30ਵੀਂ ਵਾਰ mount everest ਨੂੰ ਫਤਿਹ ਕਰ ਵਿਸ਼ਵ ਦੀ ਸਭ ਤੋਂ ਵੱਡੀ ਚੋਟੀ ਤੇ 19 ਵਾਰ ਚੜ੍ਹਨ ਦਾ ਆਪਣੇ ਹੀ ਰਿਕਾਰਡ ਨਾਮ ਤੋੜਿਆ। 54 ਸਾਲਾਂ ਸ਼ੇਰਪਾ 22 ਮਈ ਨੂੰ ਹੀ 29ਵੀਂ ਵਾਰ mount everest ਤੇ ਚੜ੍ਹੇ ਸਨ। ਦੱਸਣਯੋਗ ਹੈ ਕਿ ਸ਼ੇਰਪਾ ਨੇ 1992 ਤੋਂ ਸ਼ੁਰੂ ਕੀਤਾ ਸੀ ਆਪਣਾ ਇਹ ਸਫ਼ਰ। ਭਿਆਨਕ ਗਰਮੀ ਦੇ ਵਿੱਚ ਰਾਜਸਥਾਨ ਦੇ ਬੀਕਾਨੇਰ ਵਿੱਚ bsf ਦੇ ਇੱਕ ਜਵਾਨ ਨੇ ਰੇਤ ਤੇ ਪਾਪੜ ਸੇਕ ਦਿੱਤਾ। ਇਸ ਦਾ ਵੀਡੀਓ ਸੋਸ਼ਲ ਮੀਡੀਆ ਤੇ ਜੰਮਕਰ ਕੀਤਾ ਜਾ ਰਿਹਾ ਪਸੰਦ। ਤੁਹਾਨੂੰ ਦੱਸ ਦਈਏ ਕਿ ਉੱਤਰ ਪ੍ਰਦੇਸ਼, ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ, ਰਾਜਸਥਾਨ ਅਤੇ ਮੱਧ ਪ੍ਰਦੇਸ਼ ਵਿੱਚ 23-26 ਮਈ ਤੱਕ heat wave ਦਾ ਅਲਰਟ ਜਾਰੀ ਕੀਤਾ ਗਿਆ। ਦੇਸ਼ ਦੇ ਕਈ ਥਾਵਾਂ ਤੇ ਬੁੱਧਵਾਰ ਨੂੰ ਸਭ ਤੋਂ ਜ਼ਿਆਦਾ ਤਾਪਮਾਨ 47 ਡਿਗਰੀ ਰਿਕਾਰਡ ਕੀਤਾ ਗਿਆ। congress ਆਗੂ rahul gandhi ਹਰਿਆਣਾ ਦੌਰੇ ਤੇ ਪਹੁੰਚੇ। rahul gandhi ਨੇ ਚਰਖੀ ਦਾਦਰੀ ਦੇ ਵਿੱਚ ਰੈਲੀ ਕਰਨ ਦੇ ਬਾਅਦ ਸੋਨੀਪਤ ਪਹੁੰਚੇ। ਇਸ ਤੋਂ ਪਹਿਲਾਂ ਉਹਨਾਂ ਨੇ ਚਰਖੀ ਦਾਦਰੀ ਦੇ ਵਿੱਚ ਪਾਰਟੀ ਉਮੀਦਵਾਰ ਰਾਵਦਾਨ ਸਿੰਘ ਦੇ ਸਮਰਥਨ ਵਿੱਚ ਰੈਲੀ ਨੂੰ ਕੀਤਾ ਸੰਬੋਧਿਤ। ਇਸ ਦਰਮਿਆਨ ਮੰਚ ਤੇ rahul gandhi ਦੇ ਸਾਹਮਣੇ ਬੇਟੀ ਸ਼ਰੂਤੀ ਦੀ ਟਿਕਟ ਕੱਟਣ ਤੋਂ ਨਾਰਾਜ਼ ਵਿਧਾਇਕ ਕਿਰਨ ਚੌਧਰੀ ਅਤੇ ਕੈਂਡੀਡੇਟ ਰਾਵਦਾਨ ਸਿੰਘ ਭਿੜ ਗਏ। ਦੋਨਾਂ ਨੇ ਇੱਕ ਦੂਸਰੇ ਨੂੰ ਦਿਖਾਈਆਂ ਉਂਗਲੀਆਂ। ਪੰਜਾਬ ਦੇ ਜਲੰਧਰ ਵਿੱਚ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਦੇ ਪਿਤਾ balkaur singh congress ਦੇ ਲਈ ਪ੍ਰਚਾਰ ਕਰਨ ਪਹੁੰਚੇ। ਜਲੰਧਰ ਦੇ ਕਸਬਾ ਸ਼ਾਹਕੋਟ ਦੇ ਵਿੱਚ ਸਾਬਕਾ ਮੁੱਖ ਮੰਤਰੀ ਅਤੇ ਜਲੰਧਰ ਸੀਟ ਤੋਂ congress ਦੇ ਕੈਂਡੀਡੇਟ ਚਰਨਜੀਤ ਸਿੰਘ ਚੰਨੀ ਦੀ ਮਹਾਸਭਾ ਵਿੱਚ balkaur singh ਕੜੀ ਸੁਰੱਖਿਆ ਦੇ ਨਾਲ ਰਹੇ ਮੌਜੂਦ। ਇਸ ਮੌਕੇ ਤੇ ਮੂਸੇਵਾਲਾ ਦੇ ਪਿਤਾ ਨੇ ਕੀਤੀ congress ਨੂੰ ਵੋਟ ਦੇਣ ਦੀ ਅਪੀਲ।
ਹਰਿਆਣਾ ਦੇ ਫਤਿਹਗੜ੍ਹ ਦੇ ਟੋਹਾਣਾ ਦੇ ਵਿੱਚ congress ਕੈਂਡੀਡੇਟ kumari selja ਦੇ ਪ੍ਰਚਾਰ ਦੇ ਵਿੱਚ ਕੱਢੇ ਜਾ ਰਹੇ ਰੋਡ ਸ਼ੋਅ ਦੇ ਵਿੱਚ ਜੰਮ ਕੇ ਹੋਇਆ ਹੰਗਾਮਾ। congress ਵਰਕਰ ਅੱਗੇ ਰਹਿਣ ਦੇ ਚੱਕਰ ਦੇ ਵਿੱਚ ਇੱਕ ਦੂਜੇ ਦੇ ਨਾਲ ਭਿੜੇ, ਜੰਮ ਕੇ ਖਿੱਚਾਤਾਨੀ ਹੋਈ ਉਹਨਾਂ ਦੇ ਵਿੱਚ। congress ਵਰਕਰਾਂ ਨੂੰ ਭਿੜੰਤ ਦੇਖ ਕਾਂਗਰਸੀ ਆਗੂ ਬਗਲੇ ਝਾਂਕਦੇ ਨਜ਼ਰ ਆਏ। ਕੁਝ ਮਿੰਟ ਬਾਅਦ ਆਖਿਰਕਾਰ ਆਗੂਆਂ ਦੁਆਰਾ ਕਾਰਕੁਨਾਂ ਨੂੰ ਅਲੱਗ ਕੀਤਾ ਗਿਆ, ਜਿਸ ਦੇ ਬਾਅਦ ਸ਼ਾਂਤ ਮਾਹੌਲ ਹੋਇਆ। ਪਟਿਆਲਾ ਵਿੱਚ ਪੀਐਮ ਦੀ ਰੈਲੀ ਦੇ ਠੀਕ ਇੱਕ ਦਿਨ ਪਹਿਲਾਂ ਖਾਲਿਸਤਾਨੀ ਝੰਡਾ ਲਗਾਇਆ ਗਿਆ। ਉੱਥੇ ਹੀ ਇੱਕ ਥਾਂ ਖਾਲਿਸਤਾਨੀ ਨਾਅਰਾ ਵੀ ਲਿਖਿਆ ਗਿਆ। ਝੰਡਾ ਮਿੰਨੀ ਸਕੱਤਰ ਰੋਡ ਤੇ ਇੱਕ ਨਿਰਮਾਣਾਧੀਨ ਬਿਲਡਿੰਗ ਦੇ ਵਿੱਚ ਲਗਾਇਆ ਗਿਆ ਸੀ। ਇਹ ਬਿਲਡਿੰਗ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਮੀਡੀਆ ਸਲਾਹਕਾਰ ਰਹੇ ਭਰਤਿੰਦਰ ਸਿੰਘ ਚਹਿਲ ਦੀ ਹੈ। ਉੱਥੇ ਸਿੱਖ ਫੋਰ ਜਸਟਿਸ ਦੇ ਸੰਚਾਲਕ ਪੰਨੂ ਨੇ ਇਸ ਬਾਰੇ ਵੀਡੀਓ ਵੀ ਕੀਤਾ ਵਾਇਰਲ। ਚੰਡੀਗੜ੍ਹ ਵਿੱਚ 26 ਮਈ ਨੂੰ priyanka gandhi ਦੇਵੇਗੀ ਦਸਤਕ। ਇੱਥੇ ਆਮ ਆਦਮੀ ਪਾਰਟੀ ਅਤੇ congress ਦੇ ਸੰਯੁਕਤ ਉਮੀਦਵਾਰ ਮਨੀਸ਼ ਤਿਵਾਰੀ ਦੇ ਲਈ ਮੰਗੀ ਜਾਣਗੀ ਉਹਨਾਂ ਵੱਲੋਂ ਵੋਟਾਂ। ਉਹਨਾਂ ਤਰਫੋਂ ਇੱਥੋਂ ਕੋਈ ਵੀ ਜਨਸਭਾ ਨਹੀਂ ਕੀਤੀ ਜਾਏਗੀ, ਲੇਕਿਨ ਸ਼ਹਿਰ ਦੇ ਵਿੱਚ ਇੱਕ ਰੋਡ ਸ਼ੋਅ ਕੱਢਿਆ ਜਾਏਗਾ। ਇਸ ਰੋਡ ਸ਼ੋਅ ਦੇ ਲਈ congress ਆਗੂਆਂ ਨੇ ਰੂਟ ਪਲਾਨ ਵੀ ਕੀਤਾ ਤਿਆਰ। ਜਲਦ ਪ੍ਰਸ਼ਾਸਨ ਦੀ ਲਈ ਜਾਵੇਗੀ ਅਨੁਮਤੀ। ਹਾਲ ਇਸ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ sachkahoon Punjabi channel.